ਆਪਣੇ ਇੱਕ ਮਿੱਤਰ ਦਾ ਸੀਗਾ ਆਰਮੀ ਦਾ ਮੈਡੀਕਲ, ਆਪਾਂ ਚੱਲੇ ਹਾਂ ਅਸਾਮ। ਅਸਾਮ ਦੇ ਵਿੱਚ ਉਹ ਆਪਦਾ ਪੇਪਰ ਦਾ ਕੰਮ ਕਰੂਗਾ ਤੇ ਆਪਾਂ ਥੋੜ੍ਹਾ ਜਿਹਾ ਵਾਦੀਆਂ ਦੇ ਨਜ਼ਾਰੇ ਨਜ਼ੂਰੇ ਮਾਣਾਂਗੇ। ਇਸ ਟਾਈਮ ਆਪਾਂ ਰੇਲ ਦੇ ਵਿੱਚ ਸਫ਼ਰ ਕਰ ਰਹੇ ਹਾਂ। ਇੱਥੋਂ ਤਕਰੀਬਨ ਕੋਈ ਪੈਂਤੀ ਚਾਲੀ ਕਿਲੋਮੀਟਰ ਦੂਰ ਫੌਜ ਦੀ ਚੌਂਕੀ ਹੈ, ਜਿੱਥੇ ਮੈਡੀਕਲ ਹੋਣਾ ਹਸਪਤਾਲ ਦੇ ਵਿੱਚ। ਕੁਝ ਸਵਾਲ ਪੁੱਛੇ ਜਾਣਗੇ ਤੇ ਆਪਾਂ ਅਸਾਮ ਪਹੁੰਚ ਗਏ ਸੀ। ਤੇ ਇਹੋ ਜਿਹਾ ਨਜ਼ਾਰਾ ਬਾਈ ਇੱਥੋਂ ਦਾ, ਇਹੋ ਜਿਹਾ ਮਾਹੌਲ ਆ।
पहाड़ी पहाड़ है। इसके पीछे ईसर से भी ऊंचा है।
हाँ, वो देने जा रहे हैं, जा नहीं सकता ना, रास्ता नहीं है।
ਚਾਰੇ ਪਾਸੇ ਹਰੇ ਭਰੇ ਦਰਖਤ, ਜੰਗਲ ਤੇ ਜੰਗਲ ਦੇ ਵਿੱਚ ਦੀ ਲੰਘਦੀਆਂ ਨਦੀਆਂ ਤੇ ਇੱਥੋਂ ਦੇ ਖੂਬਸੂਰਤ ਨਜ਼ਾਰੇ। ਤਿਤਲੀਆਂ ਦੀ ਕੀ ਗੱਲ ਕਰੀਏ, ਤਿਤਲੀਆਂ ਰੰਗ ਬਰੰਗੀਆਂ, ਬੜੀਆਂ ਸੋਹਣੀਆਂ। ਤੇ ਆਪਣੇ ਕੋਲੇ ਕੈਮਰੇ ਦਾ ਸੋਰਸ ਛੋਟਾ ਤੇ ਨਹੀਂ ਤਾਂ ਆਪਾਂ ਸਾਰੀਆਂ ਨੇੜੋਂ ਤਿਤਲੀਆਂ ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ, ਰੰਗ ਬਰੰਗੇ ਭੌਰੇ। ਤੇ ਰਾਤ ਨੂੰ ਇੱਥੇ ਜੁਗਨੂਆਂ ਦੀ ਬੜੀ ਸੋਹਣੀ ਰੌਸ਼ਨੀ ਹੁੰਦੀ ਹੈ। ਪਹਾੜ ਤੋਂ ਜਾਂਦੇ ਟੇਢੇ ਮੇਢੇ ਰਸਤੇ ਤੇ ਕੱਚੇ ਟਰੈਕ, ਕਿਤੇ ਕਿਤੇ ਪੌੜੀਆਂ, ਕਿਤੇ ਲੱਕੜ ਦੀਆਂ ਪੌੜੀਆਂ ਤੇ ਕਿਤੇ ਪੱਥਰ, ਇਹ ਆਪਾਂ ਨੂੰ ਝਰਨੇ ਤੀਕਰ ਲੈ ਜਾਣਗੇ। ਕੱਚੇ ਪੱਕੇ ਟਰੈਕ ਤੋਂ ਬਾਅਦ ਹੁਣ ਆਪਾਂ ਪੱਥਰਾਂ ਦੇ ਵਿੱਚ ਦੀ ਉੱਪਰ ਨੂੰ ਜਾਵਾਂਗੇ ਤੇ ਰਸਤੇ ਦੇ ਵਿੱਚ ਛੋਟੀਆਂ ਛੋਟੀਆਂ ਲੱਕੜ ਦੀਆਂ ਪੌੜੀਆਂ ਬਣੀਆਂ, ਜਿਹਦੇ ਨਾਲ ਉੱਪਰ ਜਾਣਾ ਆਸਾਨ ਹੋ ਜਾਂਦਾ। ਕਿਤੇ ਕਿਤੇ ਵੱਡੇ ਪੱਥਰ, ਕਿਤੇ ਛੋਟੇ ਪੱਥਰ, ਕਿਤੇ ਰੋੜੀ ਬਜਰੀ। ਤੇ ਇੱਥੋਂ ਹੁਣ ਨੇੜੇ ਹੀ ਆ ਝਰਨਾ। ਉਹ ਸਾਹਮਣੇ ਆਪਾਂ ਨੂੰ ਝਰਨਾ ਦਿਖਾਈ ਦੇ ਰਿਹਾ। ਉੱਥੋਂ ਤੀਕਰ ਜਾਣ ਖਾਤਰ ਆਪਾਂ ਨੂੰ ਥੋੜ੍ਹਾ ਜਿਹਾ ਘੁੰਮ ਕੇ ਜਾਣਾ ਪਊਗਾ, ਕਿਉਂਕਿ ਪਹਾੜੀਆਂ ਦੇ ਵਿੱਚ ਦੀ ਸਿੱਧਾ ਰਸਤਾ ਕੋਈ ਨਹੀਂ। ਨਦੀ ਦੇ ਉੱਪਰ ਛੋਟਾ ਜਿਹਾ ਇੱਕ ਪੁਲ ਬਣਿਆ ਬੜਾ ਸੋਹਣਾ, ਤੇ ਉਹ ਪਹਿਲਾਂ ਪਿਛਲੇ ਪਾਸੇ ਇੱਕ ਪੁਲ ਥੱਲੇ ਡਿੱਗਿਆ ਵੀ ਹੋਇਆ ਹੈਗਾ। ਮੈਂ ਬਾਈ ਨੂੰ ਪੁੱਛਿਆ ਸੀ ਬਈ ਲੱਕੜ ਦੇ ਆਹ ਪੁਸਤੀਵਾਨ ਲਾ ਕੇ ਠੇਡੇ ਕਿਉਂ ਬਣਾਏ ਆ? ਬਾਈ ਕਹਿੰਦਾ ਪੈਰ ਤਿਲਕਣ ਦਾ ਖਤਰਾ ਇੱਥੇ ਰਹਿੰਦਾ, ਤਾਂ ਕਰਕੇ ਇਹਨਾਂ ਦੇ ਉੱਪਰ ਪੈਰ ਧਰ ਕੇ ਇੱਕ ਗ੍ਰਿਪ ਬਣ ਜਾਂਦੀ, ਜਿਹਦੇ ਨਾਲ ਬੰਦਾ ਤਿਲਕਦਾ ਨਹੀਂ। ਉੱਪਰੋਂ ਆਪਾਂ ਨਦੀ ਨੂੰ ਕ੍ਰੋਸ ਕਰਕੇ ਥੱਲੇ ਫਿਰ ਝਰਨੇ ਵੱਲ ਉਤਰ ਗਏ ਹਾਂ। ਇੱਥੋਂ ਵਾਟਰਫਾਲ ਨੇੜੇ ਹੀ ਆ, ਨਜ਼ਾਰੇ ਬੜੇ ਸੋਹਣੇ ਆ ਇੱਥੋਂ ਦੇ। ਜਿਹੜੇ ਆ ਪੁਲ ਆ, ਇੱਥੇ ਵੀ ਬੜੀ ਸੋਹਣੀ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਹੋ ਸਕਦੀ ਹੈ, ਪਰ ਆਪਣੇ ਕੋਲੇ ਸਮੇਂ ਦੀ ਥੋੜ੍ਹੀ ਜਿਹੀ ਖਿੱਚ ਆ। ਆਪਾਂ ਇੱਥੋਂ ਜਿੱਥੋਂ ਉਤਰਨਾ ਸ਼ੁਰੂ ਕੀਤਾ ਸੀ ਥੱਲੇ ਨੂੰ, ਤਕਰੀਬਨ ਆਪਾਂ ਇੱਥੋਂ ਚਾਲੀ ਤੋਂ ਪੰਤਾਲੀ ਫੁੱਟ ਥੱਲੇ ਉਤਰੇ ਆਏ ਹਾਂ। ਝਰਨੇ ਦੇ ਬਿਲਕੁਲ ਨੇੜੇ ਆ, ਜਿੱਥੇ ਮੇਨ ਵਾਟਰਫਾਲ ਆ, ਆਪਾਂ ਉਹਦੇ ਬਿਲਕੁਲ ਨਜ਼ਦੀਕ ਆ। ਆਹ ਪਾਣੀ ਸਾਰਾ ਉੱਪਰੋਂ ਡਿੱਗ ਰਿਹਾ। ਇੱਥੋਂ ਆਪਾਂ ਇੱਕ ਵਾਰ ਫੇਰ ਤਾਹਾਂ ਚੜ੍ਹਾਂਗੇ ਤੇ ਉਦੋਂ ਬਾਅਦ ਆਪਾਂ ਬਿਲਕੁਲ ਨੇੜੇ ਪਹੁੰਚ ਜਾਂਗੇ ਜਿੱਥੇ ਝਰਨਾ ਡਿੱਗਦਾ ਗਾ ਅਸਲ ਦੇ ਵਿੱਚ।
ਇਹਨਾਂ ਲੱਕੜ ਦੀਆਂ ਪੌੜੀਆਂ ਨਾਲ ਚੜ੍ਹਨਾ ਆਸਾਨ ਹੋ ਗਿਆ। ਅਤੇ ਆਹ ਆਪਾਂ ਹੁਣ ਨਦੀ ਦੇ ਤਲ 'ਤੇ ਪਹੁੰਚ ਚੁੱਕੇ ਹਾਂ, ਜਿੱਥੋਂ ਝਰਨਾ ਡਿੱਗਣ ਤੋਂ ਬਾਅਦ ਇਹ ਫਲੈਟ ਹੁੰਦਾ, ਸਿੱਧਾ ਹੁੰਦਾ ਗਾ, ਖੁੱਲ੍ਹਾ ਹੋ ਜਾਂਦਾ ਪਾਣੀ ਝਰਨਾ ਡਿੱਗਣ ਤੋਂ ਬਾਅਦ। ਅਤੇ ਇੱਥੋਂ ਸਾਹਮਣੇ ਤੁਹਾਨੂੰ ਉਹ ਝਰਨਾ ਨਜ਼ਰ ਆਉਂਦਾ ਹੋਊਗਾ ਅਤੇ ਆਪਾਂ ਉੱਥੇ ਚੱਲਣਾ ਜਿੱਥੇ ਉਹ ਸਾਹਮਣੇ ਬਾਈ ਖੜ੍ਹਾ, ਉੱਥੇ ਨਹਾਉਣ ਪਾਣੀ ਦਾ ਜੁਗਾੜ ਜਿਹੜਾ ਹੈਗਾ ਅਸਲ ਦੇ ਵਿੱਚ ਉੱਥੇ ਹੀ ਸਾਰੇ ਨਜ਼ਾਰੇ। ਅਤੇ ਆਹ ਇੱਥੋਂ ਆਪਾਂ ਬਿਲਕੁਲ ਨੇੜੇ ਆ ਹੁਣ। ਆਹ ਮਾਹੌਲ ਚੈੱਕ ਕਰੋ, ਆਹ ਸੀਨ ਚੈੱਕ ਕਰੋ। ਇਹੋ ਜਿਹੀ ਜਗ੍ਹਾ 'ਤੇ ਰਹਿਣਾ ਹੋਵੇ, ਕਿਆ ਹੀ ਆਨੰਦ ਮੰਗਲ। ਇੱਥੋਂ ਆਪਾਂ ਇੰਨੇ ਵਗਦੇ ਪਾਣੀ ਨੂੰ ਕ੍ਰੋਸ ਕਰਨਾ। ਪਾਣੀ ਦਾ ਵਹਾਅ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਤੇਜ਼ ਆ, ਨਹੀਂ ਪਾਣੀ ਥੋੜ੍ਹਾ ਜਿਹਾ ਘੱਟ ਹੁੰਦਾ। ਇੱਧਰਲੇ ਪਾਸੇ ਨੂੰ ਮੀਂਹ ਵੀ ਜ਼ਿਆਦਾ ਪੈਂਦੇ ਆ, ਇਸੇ ਵਜ੍ਹਾ ਕਰਕੇ ਇੱਥੋਂ ਦਾ ਪਾਣੀ ਜਿਹੜਾ ਹੁਣ ਗੰਧਲਾ ਨਜ਼ਰ ਆ ਰਿਹਾ ਆਪਾਂ ਨੂੰ। ਆਪਾਂ ਜਾਣਾ ਅੱਗੇ ਅਤੇ ਥੋੜ੍ਹਾ ਜਿਹਾ ਇੱਥੋਂ ਔਖਾ ਹੀ ਕੰਮ ਜਾਣਾ। ਇੱਥੋਂ ਮੁਸ਼ਕਿਲ ਸੀ ਤਾਂ ਆਉਣਾ ਬਈ, ਪੱਥਰਾਂ ਦੇ ਵਿੱਚ ਦੀ, ਉੱਤੋਂ ਥੱਲੇ ਪਾਣੀ ਵਗਦਾ, ਪੈਰ ਪੂਰ ਤਿਲਕਣ ਦਾ ਖਤਰਾ ਰਹਿੰਦਾ। ਅਤੇ ਇੱਥੋਂ ਨਜ਼ਾਰਾ ਚੈੱਕ ਕਰੋ ਬਈ, ਵੱਡਾ ਪਹਾੜ ਅਤੇ ਨਾਲ ਡਿੱਗਦਾ ਝਰਨਾ ਅਤੇ ਇੱਧਰਲੇ ਪਾਸੇ ਜੰਗਲ, ਉਹ ਸਾਹਮਣੇ ਪਾਣੀ ਦਾ ਵਹਾਅ ਚੈੱਕ ਕਰੋ। ਆਹ ਗੱਲਬਾਤ ਆ ਬਾਈ, ਆਹ ਨਜ਼ਾਰਾ ਇੱਥੋਂ ਦਾ। ਹਿਮਾਚਲ ਵਾਲੇ ਪਾਸੇ ਨਾਲੋਂ ਇੱਥੋਂ ਦੇ ਲੋਕ ਬੜੇ ਵਧੀਆ। ਉੱਧਰਲੇ ਪਾਸੇ ਨਾਲੋਂ ਜੇ ਆਪਾਂ ਇੱਧਰ ਨੂੰ ਆਈਏ ਤਾਂ ਇੱਥੋਂ ਦੇ ਲੋਕ ਬੜੇ ਮਿਲਣਸਾਰ ਆ। ਇੱਕ ਬਾਈ ਮਿਲਿਆ ਸੀ ਆਪਾਂ ਨੂੰ ਇੱਧਰ ਦਾ ਅਸਾਮੀ, ਅਤੇ ਬੜਾ ਵਧੀਆ ਸੁਭਾਅ ਸੀ ਬਾਈ ਦਾ। ਅਤੇ ਬਾਕੀ ਵੀ ਲੋਕ ਜਿੰਨੇ ਮਿਲੇ ਬਹੁਤ ਵਧੀਆ ਮਿਲੇ, ਕੋਈ ਲੜਾਈ ਝਗੜੇ ਵਾਲੇ ਬੰਦੇ ਹੈ ਨਹੀਂ ਇੱਧਰਲੇ ਪਾਸੇ। ਅਤੇ ਆਹ ਨਜ਼ਾਰੇ ਆ ਬਾਈ ਵਾਦੀਆਂ ਦੇ, ਇਹੋ ਜਿਹੀ ਖੂਬਸੂਰਤੀ ਆ, ਇਹੋ ਜਿਹੇ ਜੰਗਲ ਆ, ਇਹੋ ਜਿਹੇ ਦਰੱਖਤ ਆ, ਇਹੋ ਜਿਹੇ ਪਹਾੜ ਆ ਹਰੇ ਭਰੇ। ਪਤਾ ਨਹੀਂ ਕਿਉਂ ਸਰਕਾਰ ਇਸ ਪਾਸੇ ਨੂੰ ਜੰਗਲਾਂ ਦੀ ਕਟਾਈ ਕਰਾ ਰਹੀ ਹੈ। ਉਹ ਸਾਹਮਣੇ ਝਰਨਾ ਡਿੱਗਦਾ। ਆਹ ਨਜ਼ਾਰੇ ਆ ਬਾਈ ਇੱਥੋਂ ਦੇ। ਹਿਮਾਚਲ ਦੇ ਵਿੱਚ ਇੱਕ ਦੋ ਝਰਨੇ ਆ, ਜਿਵੇਂ ਮਕਲੋੜਗੰਜ ਹੈਗਾ ਗਾ ਧਰਮਸ਼ਾਲਾ ਤੋਂ ਅੱਗੇ, ਉਹ ਉੱਥੇ ਐਡਾ ਨਜ਼ਾਰਾ ਨਹੀਂ। ਆਹ ਖੂਬਸੂਰਤੀ ਦਾ ਨਜ਼ਾਰਾ ਚੈੱਕ ਕਰੋ, ਆਹ ਸ਼ਾਂਤੀ ਚੈੱਕ ਕਰੋ ਬਾਈ ਇੱਥੋਂ ਦੀ। ਇਹੋ ਜਿਹਾ ਮਾਹੌਲ ਹੈ ਇੱਥੇ ਪਿਆਰਾ। ਆਪਣੇ ਬੰਦਿਆਂ ਨੇ ਲੀੜੇ ਲੂੜੇ ਲਾਹ ਲਏ, ਹੁਣ ਇਸ਼ਨਾਨ ਪਾਣੀ ਕਰਨਗੇ ਇੱਥੇ। ਅਤੇ ਆਪਾਂ ਤਾਂ ਯਾਰ ਮਾਹੌਲ ਵੇਖ ਕੇ ਹੈਰਾਨ ਹੋਈ ਜਾਂਦੇ ਹਾਂ। ਆਹ ਬਾਈ ਮਿਲਿਆ ਸੀ, ਤੁਹਾਨੂੰ ਦਿਖਾਉਂਦੇ ਹਾਂ, ਆਪਣੇ ਮਗਰ ਖੜ੍ਹਾ ਆਹ ਬਾਈ, ਇਹ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਇਆ। ਅਤੇ ਇਹੋ ਜਿਹਾ ਰੰਗ ਆ ਬਾਈ ਇੱਥੇ। ਇਹੋ ਜਿਹੇ ਮਾਹੌਲ 'ਚ ਰਹਿਣ ਵਾਲੇ ਬੰਦਿਆਂ ਦੀਆਂ ਉਮਰਾਂ ਵੀ ਲੰਮੀਆਂ ਹੁੰਦੀਆਂ। ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ।